ਜਿੰਦਾਬਾ ਜਿੰਦਾਬਾ ਸਾਡੀ ਸਕੱਤਰ ਨਹੀਂ ਪਹਾਂਗੇ ਨਹੀਂ ਪਹਾਂਗੇ ਨਹੀਂ ਪਹਾਂਗੇ ਲੰਘ ਜਾ ਯਾਰ ਨਹੀਂ ਪਹਾਂਗੇ ਨਹੀਂ ਪਹਾਂਗੇ ਨਹੀਂ ਪਹਾਂਗੇ ਇਹ ਅੱਜ ਬਰਨਾਲੇ ਦੇ ਅੰਦਰ ਪੂਰਾ ਰੋਸ ਹੈ ਕਿਉਂਕਿ ਸ਼ਹਿਰ ਵਾਸੀਆਂ ਦੇ ਅੰਦਰ ਜਿਹੜਾ ੱਟਕਾ ਹੋ ਰਿਹਾ ਹੈ ਕਿਉਂਕਿ ਕਿਸਾਨ ਆਪਦੀ ਲੜਾਈ ਲੜਨਾ ਸੀ ਕਦੇ ਨਹੀਂ ਕਹਿੰਦੇ ਪਰ ਜਿਹੜੀ ਲੜਾਈ ਇਹ ਵਪਾਰੀਆਂ ਦੇ ਉੱਤੇ ਹੋ ਗਈ ਲੈਂਡ ਡੀਲ ਦੇ ਮਸਲਿਆਂ 'ਚ ਆਉਣ ਲੱਗੇ ਇਹ ਬਹੁਤ ਮਾੜੀ ਘਟਨਾ ਹੈ ਅਸੀਂ ਇੱਥੇ ਦੇ ਪ੍ਰਸ਼ਾਸਨ ਨੂੰ ਇੱਥੇ ਦੇ ਮੰਤਰੀ ਨੂੰ ਵੀ ਅਪੀਲ ਕਰਦੇ ਆ ਕਿ ਜੇ ਤੁਸੀਂ ਇੱਥੇ ਬਰਨਾਲੇ ਦੇ ਬਰਨਾਲੇ ਦੇ ਵਿੱਚ ਸਾਡੀ ਉਹ ਨਹੀਂ ਲੈਣ ਆਉਂਗੇ ਸੁੱਖ ਸੁਨਿਆ ਨਹੀਂ ਲੈਣ ਆਉਂਗੇ ਤਾਂ ਅਸੀਂ ਤੁਹਾਡੇ ਵੋਟਾਂ ਦੇ ਵਿੱਚ ਬਾਈਕਾਟ ਕਰਾਂਗੇ ਇੱਥੇ ਦੇ ਮੰਤਰੀ ਨੇ ਹਲੇ ਤੱਕ ਵਪਾਰੀਆਂ ਨੂੰ ਪੁੱਛਿਆ ਨਹੀਂ ਵੀ ਤੁਹਾਡੀ ਕੀ ਦੁੱਖ ਤਕਲੀਫ ਹੈ ਅਸੀਂ ਅਪੀਲ ਕਰਦੇ ਹਾਂ ਸ਼ਹਿਰ ਵਾਸੀਆਂ ਨੂੰ ਜੇ ਆਪਣੀ ਸਮੱਸਿਆ ਨਾ ਸੁਣੀ ਗਈ ਤਾਂ ਅਸੀਂ ਇਹ ਇਹਨਾਂ ਦਾ ਵੋਟਾਂ ਦਾ ਵਿੱਚ ਬਾਈਕਾਟ ਕਰਾਂਗੇ ਸ਼ਹਿਰ ਨਿਵਾਸੀਆ ਵੱਲੋਂ ਕਿਉਂਕਿ ਜਿਹੜੀ ਸਰਕਾਰ ਹੈ ਉਹਦਾ ਹੀ ਵਿਰੋਧ ਹੁੰਦਾ ਅਸੀਂ ਉਹਦਾ ਵਿਰੋਧ ਕਰਦੇ ਹਾਂ ਡਟ ਕੇ ਨਹੀਂ ਉਹ ਸਾਡੇ ਵਪਾਰੀਆਂ ਨਾਲ ਆ ਕੇ ਖੜੇ ਜਿਹੜਾ ਬੰਦ ਦਾ ਕਾਰਨ ਹੈ ਵਪਾਰੀਆਂ ਦਾ ਵਪਾਰ ਮੰਡਲ ਵੱਲੋਂ ਉਹ ਜਿਹੜਾ ਇਮੀਗ੍ਰੇਸ਼ਨ ਵਾਲਾ ਚੱਲਦਾ ਹੈ ਬੰਸਲਗੜ੍ਹ ਵਾਲਾ ਉਹਦੇ ਸੰਬੰਧ 'ਚ ਉਹਦੇ ਵਿੱਚ ਕਿਸਾਨ ਜਥੇਬੰਦੀ ਮਲਗੇਨਾਂ ਨਾਲ ੱੱੱਕਾ ਕਰਦੀ ਹੈ ਨਜਾਇਜ਼ ਤੌਰ ਤੇ ਧਰਨੇ ਲੌਂਦੀ ਹੈ ਏ ਤੰਗ ਪ੍ਰੇਸ਼ਾਨੀ ਦਾ ਚੱਲਦਾ ਬੱਚੇ ਤੋਂ ਨੇ ਇੰਗਲੈਂਡ ਯੂਕੇ 'ਚ ਸੱਚ ਨੇ ਆਦਾ ਕੰਮ ਕਰ ਰਹੇ ਨੇ ਲੀਗਲ ਨੇ ਲੇਕਿਨ ਉਹ ਜੋ ਪਤਾ ਲੱਗਿਆ ਸੁਪਰਾਂ ਤੋਂ ਵੀ ਉਹਨਾਂ ਨੇ ਉਹਨਾਂ ਨੂੰ ਕੁਝ ਨਾ ਕੁਝ ਐਂ ਸੈਟਿੰਗ ਕਰਕੇ ਫੇਰ ਧਰਨੇ ਲੌਂਦੇ ਆ ਮਲੇ ਜਿਹੜੇ ਕਿਸਾਨ ਜੁਨੀਓ ਨੇ ਉਹਨਾਂ ਦੇ ਆਪਣੇ ਮੈਨੀਫੈਸਟੋ ਨੇ ਕਿਸਾਨੀ ਦੇ ਮੁੱਦੇ ਨੂੰ ਲੈ ਕੇ ਆ ਕੋਈ ਕਿਸੇ ਤੋਂ ਪੈਸੇ ਲਵਾਉਣੇ ਜਾਂ ਹੋਰ ਲਵਾਉਣੇ ਉਹਨਾਂ ਦੇ ਵਿੱਚ ਨਹੀਂ ਹੈਗੇ ਇਹ ਸਰਾਸਰ ਗਲਤ ਹੈ ਇਹਦੇ ਵਾਸਤੇ ਕਾਨੂੰਨ ਸਰਕਾਰਾਂ ਪੁਲਿਸ ਡੀਸੀ ਸਾਹਿਬ ਬੈਠੇ ਨੇ ਪ੍ਰਸ਼ਾਸਨ ਹੈਗਾ ਉਹਨਾਂ ਕੋਲ ਜਾ ਕੇ ਕੰਪਲੀਟ ਕਰਨ ਜੇ ਵੀ ਕੋਈ ਗਲਤੀ ਹੈ ਉਹਦੇ ਕਾਰਵਾਈ ਹੋ ਜੂਗੀ ਤੇ ਲੇਕਿਨ ਇਹ ਮਲਕੇ ਪੌਦਿਆਂ ਪੈਰਲ ਸਰਕਾਰਾਂ ਚਲਾ ਰਹੇ ਨੇ ਚਲਾਉਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਆਪਣਾ ਨੂੰ ਕੋਈ ਸਮਝ ਨਹੀਂ ਹਰਦੋਂ ਧੱਕੇ ਨਾਲ ਗੁੰਡਾ ਰਾਜਨਾਧਨੇ ਲਾ ਕੇ ਦਬਾ ਕੇ ਬਲੈਕਮੇਲ ਕਰਕੇ ਵਪਾਰੀਆਂ ਨੂੰ ਡਰਾ ਕੇ ਪੈਸੇ ਲੈਂਦੇ ਨੇ ਜਾਂ ਲੈਣਾ ਚਾਹੁੰਦੇ ਨੇ ਤੇ ਇਹ ਸਰਾਸਰ ਗਲਤ ਹੈ ਇਹਦੇ ਵਾਸਤੇ ਅੱਜ ਵਪਾਰੀਆਂ ਨੇ ਦੁਸਹਰਾ ਮੰਨਾਲਾ ਬੰਦ ਕਰਕੇ ਰੋਸ਼ ਪ੍ਰੋਡਕਸ਼ਨ ਜਿਹੜਾ ਥੋੜੇ ਸਾਹਮਣੇ ਚੱਲ ਮੁਖ ਮੰਗਾ ਕੀ ਨੇ ਤੁਹਾਡੀਆਂ ਮੁਖ ਮੰਗਾ ਤਾਂ ਇਹੀ ਆ ਵੀ ਇਹ ਆਪਣੇ ਮੁੱਦਿਆਂ ਤੇ ਰਹਿਣ ਤੇ ਜਿਹੜੀ ਕੋਈ ਪ੍ਰਸ਼ਾਸਨ ਸਿੰਘ ਕੋਲੇ ਤੋਂ ਉਹਨਾਂ ਦੀਆਂ ਦਰਖਾਸਤਾਂ ਨੇ ਐਸਐਸਪੀ ਸਾਹਿਬ ਕੋਲੇ ਜਿਹੜੀ ਕੋਈ ਕਾਨੂੰਨੀ ਕਾਰਵਾਈ ਗਰੰਟੀ ਬੰਦੀ ਆ ਪ੍ਰੋਜੈਸ਼ਨ ਕਰਦੇ ਸਾਨੂੰ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ ਕੋਈ ਗੱਲ ਨਹੀਂ ਜੀ ਵਪਾਰੀ ਵੀ ਸਰਦਾਂ ਦੇ ਉੱਤਰੂਗਾ ਅੱਜ ਬਰਨਾਲਾ ਬੰਦ ਦਾ ਗੱਲ ਅਸੀਂ ਪੰਜਾਬ ਬੰਦ ਕਰਾਵਾਂਗੇ ਤੇ ਹੋਰ ਜਿਵੇਂ ਵੀ ਕੋਈ ਸਾਡੇ ਤੋਂ ਜਿਹੜੇ ਹੋਣਗੇ ਅਸੀਂ ਸ਼ਾਂਤਮੀ ਢੰਗ ਨਾਲ ਮਲਕਿਸਤ ਨੂੰ ਕਰਾਂਗੇ ਤੇ ਤਾਂ ਉਹਨਾਂ ਬਿੱਲੇ ਨੇ ਤਾਂ ਸਰੇ ਆਮ ਕਹਿੰਦੇ ਸੀ ਮੈਂ ਇੱਕ ਕਿਸਾਲ ਬੈਠੇ ਰਾਵਾਂਗੇ ਇਹਨਾਂ ਨੂੰ ਪੁੱਛਣਾ ਹੋਵੇ ਇਹਨਾਂ ਕੋਲੇ ਜੇ ਇਹ ਇੱਕ ਕਿਸਾਲ ਤੋਂ ਨਹੀਂ ਲੌਣਗੇ ਇਹਨਾਂ ਕੋ ਫੰਡ ਕਿੱਥੋਂ ਆਉਂਦੇ ਨੇ ਪੈਸੇ ਕਿੱਥੋਂ ਆਉਂਦੇ ਨੇ ਤਾਂ ਤੁਸੀਂ ਸਮਝ ਸਮਝ ਹੀ ਸਕਦੇ ਹੋ ਕਿ ਇਹ ਪੈਸੇ ਕਿੱਥੋਂ ਆਉਂਦੇ ਨੇ ਭਰਨੇ ਲਈ ਦੇ ਪਹਿਲੇ ਨੇ ਉਹਨਾਂ ਨਾਲ ਆਪ ਦਾ ਇਹ ਵਿਯਾਰਾ ਕਰਦੇ ਨੇ ਸਾਡਾ ਰੋਸ ਵਪਾਰੀਆਂ ਦਾ ਜਿਹੜਾ ਸਮਾਜ ਦਾ ਰੋਸ ਆ ਇਹ ਸਰਕਾਰ ਤੇ ਪ੍ਰਸ਼ਾਸਨ ਦੇ ਖਿਲਾਫ ਆ ਕਿਉਂਕਿ ਸਰਕਾਰ ਤੇ ਪ੍ਰਸ਼ਾਸਨ ਦੀ ਸਿਹਤ ਤੇ ਇਹ ਜਿਹੜੀ ਅਖੌਤੀ ਯੂਨੀਅਨਾਂ ਨੇ ਕਿਸਾਨਾਂ ਦੀਆਂ ਉਹ ਲੱਗੀਆਂ ਹੋਈਆਂ ਨੇ ਕਿਸਾਨਾਂ ਦਾ ਮੁੱਦਾ ਵਾ ਕਿਸਾਨੀ ਦਾ ਕਿਸਾਨੀ ਦਾ ਮੁੱਦਾ ਤੁਸੀਂ ਕਰੋ ਐਮਐਸਪੀ ਦੀ ਮੰਗ ਕਰੋ ਪਰਾਲੀ ਦੀ ਮੰਗ ਕਰੋ ਜਿਹੜੀਆਂ ਮੰਗਾਂ ਕਰੋ ਪਰ ਤੁਸੀਂ ਜਿਹੜੀਆਂ ਹਿੰਦੂਆਂ ਦੇ ਉੱਤੇ ਧਰਮ ਦੇ ਉੱਤੇ ਵਪਾਰੀਆਂ ਦੇ ਉੱਤੇ ਜਿਹੜੀ ਇੱਕ ਖਾਸ ਤੁਸੀਂ ਨੀਤੀ ਬਣਾ ਲਈ ਤੁਸੀਂ ਵਪਾਰੀਆਂ ਦਾ ਤੁਸੀਂ ਕਿਸਾਨੀ ਮੁੱਦਾ ਚੱਕਦੇ ਚੱਕਦੇ ਵਪਾਰੀਆਂ ਤੇ ਆ ਗਏ ਵਪਾਰਿਆਂ ਦਾ ਕੀ ਮੁੱਦਾ ਵਪਾਰੀਆਂ ਦਾ ਮੁੱਦਾ ਵਾ ਵਪਾਰੀ ਨਿਪਟਣ ਗਿਆ ਤੇ ਉਹ ਹੀ ਸਾਰਾ ਕਾਨੂੰਨ ਆਪਣੇ ਹੱਥ ਤੇ ਲੈ ਆ ਲਿਆ ਪੁਲਿਸ ਨੂੰ ਤੁਸੀਂ ਨਹੀਂ ਮੰਨਦੇ ਕੋਰਟ ਨੂੰ ਤੁਸੀਂ ਨਹੀਂ ਮੰਨਦੇ ਸਾਰਾ ਕਾਨੂੰਨ ਤੁਹਾਡੇ ਹੱਥਾਂ 'ਚ ਤੁਸੀਂ ਚਾਹੁੰਦੇ ਅਸੀਂ ਆਪੇ ਡਾਂਗ ਤੇ ਸਾਰਾ ਫੈਸਲਾ ਕਰਾਂਗੇ ਸਾਡੇ ਕੋਲ ਆਓ ਸਾਰੇ ਫੈਸਲੇ ਅਸੀਂ ਕਰਾਂਗੇ ਜੇ ਸਾਰੇ ਫੈਸਲੇ ਉਹਨਾਂ ਨਹੀਂ ਕਰਨਾ ਤੇ ਪ੍ਰਸ਼ਾਸਨ ਨੇ ਆਪਣੇ ਥਾਣੇ ਤੇ ਕੋਰਟ ਬੰਦ ਕਰ ਦੇਣ ਤੇ ਅਸੀਂ ਸਾਰਾ ਢਲ ਕੇ ਉਹਨਾਂ ਕੋਲ ਜਾ ਕੇ ਕਰਾਂਗੇ ਸਾਡੀ ਸਿੱਧੀ ਸਿੱਧੀ ਮੰਗ ਪੁਲਿਸ ਪ੍ਰਸ਼ਾਸਨ ਤੇ ਸਰਕਾਰ ਤੋਂ ਆ ਕਿ ਇਹੋ ਜੇ ਅਖੌਤੀ ਕਿਸਾਨਾਂ ਤੇ ਨੱਥ ਪਾਉਣ ਨਹੀਂ ਤਾਂ ਸਾਰਾ ਵਪਾਰੀ ਸਮਾਜ ਅੱਜ ਬਾਹਰ ਨਿਕਲਿਆ ਹੋਆ ਅੱਜ ਬਰਨਾਲੇ ਅੰਦੋਲਨ ਹੋ ਰਿਹਾ ਕੱਲ ਸਾਰੇ ਪੰਜਾਬ ਦੇ ਵਿੱਚ ਹੋਊਗਾ ਕਿਉਂਕਿ ਇਸ ਤਰ੍ਹਾਂ ਤੁਸੀਂ ਹਰ ਇੱਕ ਨੂੰ ਡਰਾਉਣਾ ਧਮਕਾਉਣਾ ਹਰ ਇੱਕ ਦੇ ਦੁਕਾਨ ਦੇ ਮੂਹਰੇ ਤਰਨੇ ਲਾਉਣਾ ਘਰ ਦੇ ਮੂਹਰੇ ਤਰਨੇ ਲਾਉਣਾ ਇਹ ਕਿਹੜੀ ਰਾਜਨੀਤੀ ਆ ਜੇ ਤੀ ਰਾਜਨੀਤੀ ਕਰਨੀ ਆ ਖੁੱਲ ਕੇ ਆਓ ਵੋਟਾਂ ਚ ਆਓ ਕਰੋ ਵੋਟਾਂ ਚ ਜਾ ਕੇ ਪਰ ਇਸ ਤਰ੍ਹਾਂ ਦੀ ਵਪਾਰੀਆਂ ਨੂੰ ਡਰਾਉਣਾ ਧਮਕਾਉਣਾ ਠੀਕ ਨਹੀਂ ਹੈ ਜੇ ਮੈਂ ਰੋਸ ਦੀ ਗੱਲ ਕਰਾਂ ਤਾਂ ਲਗਭਗ 200 300 ਲੋਕੀ ਦੁਖੀ ਹੋਏ ਪਏ ਨੇ ਕੱਲਾ ਬਰਨਾਲਾ ਵੀ ਸਾਰਾ ਪੰਜਾਬ ਹਰਿਆਣਾ ਦਿੱਲੀ ਤੱਕ ਇਹਨਾਂ ਨੇ ਲੋਕਾਂ ਦਾ ਰਾਹ ਰੋਕ ਰੱਖਿਆ ਹੈ ਔਰ ਮੇਰਾ ਖਿਆਲ ਅਪਣੇ ਪਿੰਡ ਤੋਂ 5% ਵੀ ਬੰਦੇ ਨਹੀਂ ਹੈਗੇ ਜਿਹੜੇ ਇਹਨਾਂ ਦੇ ਨਾਲ ਨੇ ਬਾਕੀ ਸਾਰੇ ਇਹਨਾਂ ਦੇ ਖਿਲਾਫ ਨੇ ਮੋਨ ਜਿਹੜੀ ਅੱਜ ਦੀ ਪਿਛਲੇ ਇਹ ਆ ਬਿੜਾ ਪੰਜਾਬ ਸਾਰਾ ਬੰਪ ਤੇ ਬੈਠਾ ਬੰਪ ਤੇ ਅੱਜੇ ਬੰਦੀ ਹੋਇਆ ਤੇ ਕੱਲ ਨੂੰ ਇਹ ਵੀ ਹੋ ਸਕਦਾ ਹੈ ਦੁਕਾਨਾਂ ਨੂੰ ਦੰਦੇ ਲਾ ਕੇ ਚਾਬੀਆਂ ਵੀ ਲੋਕੀ ਸਰਕਾਰ ਨੂੰ ਦੇ ਦੇਣ ਇੰਡਸਟਰੀ ਬਾਹਰ ਜਾ ਰਹੀ ਹੈ ਜਿਹਦਾ ਅਸਰ ਲੱਗਦਾ ਉਹ ਇੱਥੋਂ ਜਾ ਰਿਹਾ ਹੈ ਜਿਵੇਂ ਬਾਹਰਲੇ ਦੇਸ਼ਾਂ 'ਚ ਵੀ ਜਾ ਰਹੇ ਨੇ ਤੇ ਫਾਰੀ ਬਾਹਲੇ ਸੇਕਟਰ ਵੀ ਜਾ ਰਹੇ ਨੇ ਇਸ ਕਰਕੇ ਸਾਡੀ ਪੁਰਜ਼ੋਰ ਅਪੀਲ ਕੀਤੀ ਹੈ ਸਰਕਾਰ ਨੂੰ ਜੇ ਪੰਜਾਬ ਨੂੰ ਬਚਾਇਆ ਜਾਂਦਾ ਤਾਂ ਬਚਾ ਲਓ ਇਹ ਪੰਜਾਬ ਦੇ ਇੱਥੇ ਆਉਣ ਵਾਲੇ ਦਿਨਾਂ 'ਚ ਕੋਈ ਵੀ ਧਮਾਕਾ ਹੋ ਸਕਦਾ ਹੈ। ਇੰਨਾ ਘੱਟ ਹੈ। ਗੱਲ ਸਿਰ ਅੰਦਰ ਤੇ ਫਿਰਦੇ ਨੇ। ਕੱਲ ਨੂੰ ਕੋਈ ਵੀ ਇੱਥੇ ਕੁਝ ਕੋਈ ਵੀ ਗਲਤ ਕੰਮ ਕਰ ਸਕਦਾ ਹੈ। ਜਿਹਦੀ ਜ਼ਰੂਰਤ ਨਹੀਂ ਸਰਕਾਰ ਕਰਦੇ ਨੇ ਵਪਾਰੀਆਂ ਨੂੰ ਕਿਸਾਨ। ਵਪਾਰੀਆਂ ਤੋਂ ਤਾਂ ਇਹ ਵਪਾਰੀਆਂ ਨੂੰ ਰੋਕ ਰਹੇ ਨੇ ਇਹ। ਕੋਈ ਬਾਣਾ ਲੈ ਕੇ ਕਿਸੇ ਬੰਨ ਨਾਲ ਸੋਦੇ ਤੇ ਫੈਕਟਰੀਆਂ ਨੇ। ਆਪ ਉਥੇ ਮੈਂ ਇਹ ਜਿਹੇ ਧਾਰਨਾ ਦੇਖੀਆਂ ਨੇ। ਪੋਲਿਟੀ ਫਾਰਮਾਂ ਦੇ ਅੱਗੇ ਆਪ ਆ ਕੇ ਖੰਡ ਝੜ ਜਾਂਦੇ ਨੇ। ਖੰਡ ਸਿੱਧ ਕੇ ਉਥੇ ਮੱਖੀਆਂ ਨੇ ਆਣੀ ਆ। ਬੁੱਧੇ ਨਾਲ ਆ ਕੇ ਮੂਹਿਆ ਬਣਾ ਦੇ ਲੈ ਔਰ ਫਿਰ ਪੈਸੇ ਲੈਂਦੇ ਨੇ ਕਿਹੜਾ ਦੁਕਾਨਦਾਰ ਆ ਬਣਾ ਲੈ ਜੇ ਇਨਕੁਆਰੀ ਕਰਾਈ ਜਾਵੇ ਜਿਹੜਾ ਇਹਨਾਂ ਤੋਂ ਦੁਖੀ ਨਹੀਂ ਹੈਗਾ ਬੱਚਾ ਬੱਚਾ ਨਾਲੋਂ ਦੁਖੀ ਹੈਗਾ ਸਰਕਾਰ ਨੂੰ ਵੀ ਪਤਾ ਹੋਣਾ ਚਾਹੀਦਾ ਜਿਵੇਂ ਨਸ਼ਿਆਂ ਦਾ ਸਰਕਾਰ ਨੂੰ ਪਤਾ ਹੈ ਓਵੇਂ ਸਰਕਾਰ ਨੂੰ ਇਹ ਵੀ ਪਤਾ ਹੋਣਾ ਕਿਵੇਂ ਲੋਕਾਂ ਨੂੰ ਲੁੱਟਦੇ ਨੇ ਮਸਲਾ ਕਿਸਦਾ ਹੁੰਦਾ ਆਪ ਚੜ ਕੇ ਸਿਰ ਹੱਥਾ ਕਰੋ ਨੀ ਅਜਿਹਾ ਤਾਂ ਤਾਂ ਨਾ ਲਾਉਣਿਆ ਆਪ ਕਿਸਾਨ ਵੀ ਸੜਕ ਦੇ ਉੱਤਰ ਦੀ ਗੱਲ ਕਰ ਰਹੇ ਤੁਸੀਂ ਜਾ ਇਹਦਾ ਇੱਕ ਕਿਸਾਨ ਥੋੜੀ ਨੇ ਜਿਹੜੇ ਉੱਤਰ ਰਹੇ ਨੇ ਕਿਹੜੇ ਪ੍ਰਧਾਨ ਨੇ ਕਿਸਾਨ ਸਾਹਿਬ ਦੇ ਖੇਤਾਂ ਚ ਜਾ ਕੇ ਦੇਖੋ ਸਾਡੇ ਤੇ ਬੈਠੇ ਵਾਲ ਵਾਲੇ ਉਹ ਵਿਚਾਰੇ ਕੋਈ ਪੜਾਈ ਕਰਦਾ ਕੋਈ ਪਾਣੀ ਲਾਉਂਦਾ ਕੋਈ ਸਪਰੇਅ ਕਰਦਾ ਕੋਈ ਬੀਜਾਂ ਦੀ ਤਿਆਰੀ ਕਰਦਾ ਇਹ ਕਿਹੜੇ ਪ੍ਰਧਾਨ ਨੇ ਇਹ ਇਕੋਤੀ ਕਿਸਾਨ ਨੇ ਇਹ ਕਿਸਾਨਾਂ ਦੇ ਪਿੱਛੇ ਇਹ ਪਤਾ ਨਹੀਂ ਕਿਹੜੇ ਦੇਸ਼ਾਂ ਦੇ ਏਜੰਟ ਮੈਂ ਤਾਂ ਕਰ ਸਕਦਾ ਇਹਨਾਂ ਨੂੰ ਅੱਜ ਜੀ ਰੋਸ਼ ਬਹੁਤ ਜ਼ਿਆਦਾ ਬਣਿਆ ਹੋਇਆ ਜੀ ਜਿਵੇਂ ਕਹਿੰਦੇ ਹੁੰਦੇ ਕਾਬਲਾ ਘੜਾ ਪਰਦੇ ਪਰਦੇ ਭਰ ਜਾਂਦਾ ਹੈ ਅੱਜ ਉਹੀ ਗੰਬਰਣਾਲੇ ਹੋਇਆ ਪਿਆ ਜੀ ਲੋਕੀ ਦੁਖੀ ਹੁੰਦੇ ਹੁੰਦੇ ਵਪਾਰੀ ਇੰਨੇ ਜ਼ਿਆਦਾ ਦੁਖੀ ਹੋ ਚੁੱਕੇ ਆ ਇਹਨਾਂ ਦੇ ਕਿਸਾਨ ਯੂਨੀਅਨ ਦੇ ਇਹ ਆਖੋਤੀ ਬੰਦਿਆ ਤੋਂ ਕਿ ਇਹ ਲੋਕ ਅੱਜ ਕਹਿੰਦੇ ਅਸੀਂ ਆਪਦੇ ਚਾਹੇ ਵਪਾਰ ਸਾਨੂੰ ਬੰਦ ਕਰਨਾ ਜਿੰਨੀ ਮਰਜ਼ੀ ਦਿਨ ਬੰਦ ਕਰਨਾ ਪਰ ਕਿਹ ਲੋਕਾਂ ਨੂੰ ਦੁਆਰਾ ਅਸੀਂ ਬਰਨਾਲੇ ਬਰਨ ਨਹੀਂ ਦੇਣਾ ਜਿਤਨਾ ਵਪਾਰ ਜਿੱਥੇ ਬੰਦੇ ਕਿਹੜੇ ਦਰਜੇ ਬੰਦੇ ਤਾਂ ਕਹਿੰਦੇ ਕਿ ਕਿਸਾਨ ਸੰਘਰਸ਼ ਕਿਸਾਨ ਜੱਥੇਬੰਦੀਆਂ ਵੀ ਬਹੁਤ ਵਿੱਚ ਵਧੀਆ ਵੀ ਹਾਂ ਜੀ ਅਸੀਂ ਕਿਸਾਨਾਂ ਦੇ ਦਸ਼ਮਨ ਨਹੀਂ ਹਾਂ ਅਸੀਂ ਹੋਏ ਤੈਸੀ ਹਾਂ ਜਦੋਂ ਕਿਸਾਨ ਜੱਥੇਬੰਦੀਆਂ ਦਿੱਲੀ ਜਾ ਕੇ ਧਰਨਾ ਲਾ ਰਹੀ ਸੀ ਤੇ ਵਪਾਰੀਆਂ ਨੇ ਬਹੁਤ ਜ਼ਿਆਦਾ ਇਹਨਾਂ ਨਾਲ ਕਾਹ ਦਿੱਤਾ ਸੀ ਪਰ ਇਹਦੇ ਵਿੱਚ ਕੁਝ ਇਸ ਤਰ੍ਹਾਂ ਦੇ ਕਿਸਾਨ ਵੀ ਹਨ ਜੋ ਇਸ ਨੂੰ ਹੁਣ ਬਿਜ਼ਨਸ ਬਣਾ ਚੁੱਕੇ ਹਨ ਅੱਗੇ ਫਿਲਮਾਂ 'ਚ ਦੇਖਦੇ ਹੁੰਦੇ ਸੀ ਕਿ ਕੋਈ ਡਾਣ ਬਣ ਕੇ ਆ ਗਿਆ ਉਹ ਕਹਿੰਦੇ ਤੁਸੀਂ ਕੋਈ ਗੱਲ ਹੁੰਦੀ ਹੈ ਮੇਰੇ ਕੋਲ ਆਓ ਅੱਜ ਦੇ ਉਹ ਡਾਣ ਨੇ ਕਿਸਾਨ ਯੂਨੀਅਨ ਦੇ ਰੂਪ ਦੇ ਵਿੱਚ ਬਹੁਤ ਸਾਰੇ ਬੰਦੇ ਆ ਜਿਹੜੇ ਉਸ ਤਰੀਕੇ ਨਾਲ ਆ ਰਹੇ ਹੈ ਉਹ ਕਹਿੰਦੇ ਸਾਡੇ ਕੋਲ ਆਉ ਕੁਝ ਵੀ ਗੱਲ ਹੋਵੇ ਇਹਨਾਂ ਦਾ 4 ਸਾਲ ਪੁਰਾਣਾ ਮਸਲਾ ਹੋਵੇ 6 ਸਾਲ ਪੁਰਾਣਾ ਮਸਲਾ ਹੋਵੇ ਉਹਦੇ ਵਿੱਚ ਵੀ ਆ ਕੇ ਖੜੇ ਹੋ ਜਾਂਦੀ ਹੈ ਕਿਸੇ ਦਾ ਕੋਈ ਕਿਸੇ ਨੇ ਵਪਾਰੀ ਨੂੰ ਕੋਈ ਛੂਟ ਦਿੱਤਾ ਹੋਵੇ ਉਹ ਛੂਟ ਪਾ ਲਿਆ ਹਟਾ ਲਿਆ 1 ਸਾਲ ਬਾਅਦ ਆ ਕੇ ਕਹਿੰਦੇ ਥੋੜੇ ਤਾਂ ਛੂਟ ਹੀ ਨਹੀਂ ਚੱਲਿਆ ਕਿਸੇ ਨੂੰ ਕਟਾਇ ਦਿੱਤੇ ਹੁਣ 2 ਸਾਲ ਬਾਅਦ ਆ ਕੇ ਕਹਿੰਦੇ ਥੋੜੇ ਤਾਂ ਕਟਾਇ ਨਹੀਂ ਚੱਲੇ ਜਿਹਨੂੰ ਪਿੱਛੇ ਘਸੇਗਾ ਦੇ ਨਾਲ ਕਹਿੰਦੇ ਸੀ ਕੰਮ ਤਾਂ ਲੈਣਾ ਹੀ ਸੀ ਇੱਥੋਂ ਤੱਕ ਇਹ ਦੁਖੀ ਕਰੀ ਜਾਂਦੇ ਆ ਜੀ ਅੱਜ ਤੱਕ ਅੱਜ ਕਿਸੇ ਲੈ ਵਤ ਅੱਜ 3 ਮੰਗਾਂ ਨੂੰ ਲੈ ਕੇ ਹੁਣ ਜੇ ਮੰਗਿਆ ਪ੍ਰਸ਼ਾਸਨ ਤੋਂ ਜੇ ਪ੍ਰਕਾਸ਼ ਹੱਦੀ ਇਹੀ ਮੰਗ ਹੈ ਜੀ ਪ੍ਰਸ਼ਾਸਨ ਤੇ ਫਰਕਾਰ ਨੂੰ ਵੀ ਇਹਨਾਂ ਦੇ ਨਕੇਲ ਕੱਤੀ ਜਾਵੇ ਇਹ ਪੰਸਰ ਤੈਰ ਆਲਾ ਜਿਸ ਦੇ ਖੇਤ ਕਰਨ ਇਹ ਸਾਰਾ ਬਰਨਾਲਾ ਬੰਦ ਹੋ ਰਿਹਾ ਇੱਥੇ ਉਹਨਾਂ ਦੀ ਗਲਤੀ ਹੈ ਤਾਂ ਉਹਨਾਂ ਉੱਤੇ ਪਰਚਾ ਕੀਤਾ ਜਾਵੇਗੀ ਇਹ ਜਿਹੜੇ ਬੰਦੇ ਇਹ ਨਜਾਇਜ਼ ਕੰਮ ਕਰ ਰਹੇ ਹੈ ਇਹਨਾਂ ਤੇ ਵੀ ਪਰਚਾ ਕੀਤਾ ਜਾਵੇ ਜੀ ਜਦੋਂ ਇਹ ਮਾੜਾ ਜਿ ਕਿਸੇ ਬੰਦੇ ਦੇ ਮਾੜਾ ਨੇ ਵੀ ਹੱਥ ਲਾ ਦੋਲ ਦੀ ਕਿੱਥੇ ਹੋ ਜਾਂਦੇ ਵੀ ਇਸ ਤੇ ਪਰਚਾ ਕਰੋ ਕਿ ਇਹਨਾਂ ਨੇ ਪਰਸ ਸਾਰੇ ਨੇ ਦੇਖਿਆ ਜੀ ਲਾਈਵ ਵੀਡੀਓ ਸਭ ਕੁਝ ਹੈਈਏ ਇਹਨਾਂ ਦੇ ਵਪਾਰੀਆਂ ਤੇ ਸਿੱਧਾ ਡਾਂਗਾ ਮਾਰੀਆਂ ਜੀ ਅਸਤੇ ਕਹਿੰਨੇ ਜੀ ਜਿੰਨੇ ਬੰਦੇ ਤੇ ਡਾਂਗਾ ਮਾਰੀਆਂ ਲਾਈਵ ਵੀਡੀਓ ਦੇ ਵਿੱਚ ਸਾਰੇ ਕੁਝ ਹੈਗਾ ਜੀ ਤਾਂ ਸਾਰੇ ਬੰਦੇ ਨੂੰ ਫੜਾਇਆ ਜਾਵੇ ਉਹਨਾਂ ਦੇ ਪਰਚਾ ਦਰਜ ਕਰਕੇ ਉਹਨੂੰ ਸਾਰ ਨੂੰ ਅੰਦਰ ਜਿੱਤਿਆ ਜਾਵੇ